Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਇੱਕ ਦਿਨ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚੋਂ ਜਿੰਨੀ ਵੀ ਬੁਰੀ ਕੋਈ ਸ਼ਕਤੀ ਹੋਵੇ, ਕੋਈ ਵੀ ਬੁਰਾ ਕੰਮ ਕੀਤਾ ਹੋਵੇ ਜਾਂ ਘਰ ਦੇ ਵਿੱਚ ਕਿੰਨਾ ਵੀ ਦੁੱਖ ਦਲਿੱਦਰ ਕਿਉਂ ਨਾ ਹੋਵੇ, ਘਰ ਦੇ ਵਿੱਚ ਕਿੰਨੀਆਂ ਮੁਸ਼ਕਲਾਂ, ਔਕੜਾਂ, ਅੜਚਣਾ ਕਿਉਂ ਨਾ ਹੋਣ, ਘਰ ਦੇ ਵਿੱਚ ਪੈਰ ਪੈਰ 'ਤੇ ਰੁਕਾਵਟਾਂ ਪੈਂਦੀਆਂ ਹੋਣ ਜਿਸ ਘਰ ਦੇ ਵਿੱਚ, ਉਸ ਘਰ ਦੇ ਵਿੱਚ ਇੱਕ ਦਿਨ ਦੇ ਵਿੱਚ ਇੱਕ ਐਸਾ ਤੁਹਾਨੂੰ ਉਪਾਅ ਜਾਂ ਟੋਟਕਾ ਦੱਸਣ ਜਾ ਰਹੇ ਹਾਂ ਜਿਹਨੂੰ ਅਸੀਂ ਢਾਲਾ ਕਹਿੰਦੇ ਹਾਂ। ਉਹ ਢਾਲਾ ਹਨੂੰਮਾਨ ਜੀ ਦਾ ਢਾਲਾ ਆ, ਇੰਨਾ ਜ਼ਬਰਦਸਤ ਢਾਲਾ ਆ, ਢਾਲਾ ਅੱਜ ਤੱਕ ਕਿਸੇ ਨੇ ਦਿੱਤਾ ਨਹੀਂ ਇਹੋ ਜਿਹਾ ਢਾਲਾ। ਅੱਜ ਤੁਹਾਨੂੰ ਇਸ ਢਾਲੇ ਬਾਰੇ ਜਾਣਕਾਰੀ ਪੂਰੀ ਦਵਾਂਗੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤੇ ਹੁਣ ਗੱਲ ਕਰਦੇ ਹਾਂ ਸਾਰੀਆਂ ਔਕੜਾਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਘਰ ਦੇ ਵਿੱਚੋਂ ਹਰੇਕ ਨੈਗੇਟਿਵ ਨੂੰ, ਨੈਗੇਟਿਵ ਐਨਰਜੀ ਨੂੰ, ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਘਰ ਦੇ ਵਿੱਚ, ਚਾਹੇ ਕਾਲਾ ਜਾਦੂ ਕਿਉਂ ਨਾ ਹੋਇਆ, ਚਾਹੇ ਖੂਨ ਦੇ ਛਿੱਟੇ ਪੈਂਦੇ ਹੋਣ ਤੁਹਾਡੇ ਘਰ ਦੇ ਵਿੱਚ, ਤਾਂ ਇੱਕ ਦਿਨ ਦੇ ਵਿੱਚ ਤੁਸੀਂ ਇਹਦਾ ਸਫਾਇਆ ਕਰ ਸਕਦੇ ਆ। ਉਹ ਕਿੱਦਾਂ ਕਰਨਾ ਆ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖਣਾ ਪੈਣਾ, ਗੱਲ ਨੂੰ ਸਮਝਣਾ ਪੈਣਾ, ਕੱਲੀ ਕੱਲੀ ਗੱਲ ਨੂੰ, ਗੱਲ ਸਮਝ ਤਾਂ ਆਉਣੀ ਆ। ਦੋਸਤੋ, ਹੁਣ ਗੱਲ ਇਸ ਤਰ੍ਹਾਂ ਆ ਕਿ ਘਰ ਦੇ ਵਿੱਚ ਕੋਈ ਵੀ ਕੰਮ ਜਦੋਂ ਆਪਾਂ ਕਰਦੇ ਹਾਂ, ਕਾਰ ਵਿਹਾਰ ਸ਼ੁਰੂ ਜਦੋਂ ਵੀ ਕਰਦੇ ਹਾਂ ਆਪਣੇ ਘਰ 'ਚ, ਜਦੋਂ ਵੀ ਅਸੀਂ ਚੰਗਾ ਕੋਈ ਕੰਮ ਸੋਚਦੇ ਹਾਂ ਕਰਨਾ, ਉਹ ਕੰਮ ਸਾਡਾ ਪੂਰਾ ਨਹੀਂ ਹੋ ਪਾਉਂਦਾ। ਮੰਨ ਲਓ ਤੁਸੀਂ ਘਰ ਦੇ ਵਿੱਚ ਕੋਈ ਹਵਨ ਕਰਾਉਣਾ ਹੋਵੇ, ਕੋਈ ਪਾਠ ਕਰਾਉਣਾ ਹੋਵੇ, ਉਹ ਤੁਸੀਂ ਸੋਚਿਆ ਹੋਵੇ ਕਿ ਅਸੀਂ ਪਾਠ ਕਰਾਉਣਾ ਆ, ਉਹ ਹੁੰਦਾ ਨਾ ਹੋਵੇ, ਪੈਂਡਿੰਗ ਚੱਲੀ ਜਾਂਦਾ ਹੁੰਦਾ, ਪੈਂਡਿੰਗ ਚੱਲਦਾ। ਉਹ ਚੱਲਦਾ ਕਿਉਂ ਚੱਲਦਾ ਆ, ਅੱਗੇ ਤੋਂ ਅੱਗੇ ਕਿਉਂ ਟਾਈਮ ਪੈਂਦਾ ਆ? ਉਹ ਜਿਹੜੀ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੈ, ਜਿੰਨੀ ਬੁਰੀ ਸ਼ਕਤੀ ਹੈ, ਉਹਦੇ ਕਾਰਨ ਉਹ ਤੁਹਾਡਾ ਜਿਹੜਾ ਪਾਠ ਪੂਜਾ ਹੈ ਲੇਟ ਹੁੰਦੀ ਆ। ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਕਿ ਅਸੀਂ ਅੱਜ ਕਰਾਉਣਾ, ਕੱਲ੍ਹ ਕਰਾਉਣਾ, ਜਾਂ ਜੋ ਵੀ ਜਦੋਂ ਸੋਚ ਲੈਂਦੇ ਉਹਨਾਂ ਦਿਨਾਂ 'ਚ ਨਹੀਂ ਹੋ ਪਾਉਂਦਾ ਤੁਹਾਡਾ। ਫਿਰ ਤੁਸੀਂ ਕਹਿੰਦੇ ਆ ਕਿ ਨਹੀਂ, ਪਤਾ ਨਹੀਂ ਸਾਡੇ ਤੋਂ ਪੈਸੇ ਦੀ ਤੰਗੀ ਆ, ਕਈਆਂ ਦੀ ਕੋਈ ਸਮੱਸਿਆ ਆ ਜਾਂਦੀ ਆ। ਇਹ ਸਾਰੀਆਂ ਪ੍ਰੋਬਲਮਾਂ ਜਿੰਨੀਆਂ ਵੀ ਆਉਂਦੀਆਂ, ਇਹ ਉਹਨਾਂ ਚੀਜ਼ਾਂ ਕਰਕੇ ਆਉਂਦੀਆਂ ਆ। ਉਹ ਚੀਜ਼ਾਂ ਤੁਹਾਡੀਆਂ ਜਿੰਨੀਆਂ ਵੀ ਨੈਗੇਟਿਵ ਐਨਰਜੀਆਂ ਆ, ਉਹ ਸੋਚਦੀਆਂ ਆ ਕਿ ਅਸੀਂ ਘਰ 'ਚੋਂ ਨਹੀਂ ਜਾਣਾ, ਨਾ ਉਹ ਘਰ ਤੋਂ ਜਾਣ ਦਿੰਦੀਆਂ ਕਿਸੇ ਨੂੰ। ਇਸ ਕਰਕੇ ਇੱਕ ਚੀਜ਼ ਨਹੀਂ ਹੁੰਦੀ, ਇਹ ਬਹੁਤ ਨਾਲ ਜਿਹੜਾ ਹਜੂਮ ਲੈ ਕੇ ਚੱਲਦੀਆਂ ਨਾਲ, ਜਦੋਂ ਵੀ ਚੱਲਦੀਆਂ। ਇੱਕ ਚੀਜ਼ ਕਦੀ ਵੀ ਤੁਹਾਡੇ ਘਰ 'ਚ ਨਹੀਂ ਹੋਏਗੀ, ਉਹਨਾਂ ਦੇ ਨਾਲ ਜੋੜਾ ਹੋਏਗਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਆ, ਇਹ ਬੁਰੀਆਂ ਸ਼ਕਤੀਆਂ, ਇਹਨਾਂ ਨੂੰ ਖਤਮ ਕਰਨ ਦੇ ਲਈ ਅੱਜ ਦਾ ਇੱਕ ਦਿਨ ਦੇ ਵਿੱਚ ਤੁਹਾਨੂੰ ਇੱਦਾਂ ਦਾ ਮਹਾਂਪ੍ਰਯੋਗ ਦੱਸਣ ਜਾ ਰਿਹਾ ਜਿਹੜਾ ਜ਼ਿੰਦਗੀ 'ਚ ਕਦੀ ਕਿਸੇ ਨੇ ਦੱਸਿਆ ਨਹੀਂ ਹੋਏਗਾ।
ਇਸ ਪ੍ਰਯੋਗ ਨੂੰ ਜਿਹਨੇ ਵੀ ਕੀਤਾ ਆ, ਉਹਨੇ ਇੱਕ ਦਿਨ ਦੇ ਵਿੱਚ ਇਹਦੀ ਸਫਲਤਾ ਮਿਲੀ ਹੈ, ਇੱਕ ਦਿਨ ਦੇ ਵਿੱਚ ਇਹਦਾ ਰਿਜ਼ਲਟ ਦੇਖਣ ਨੂੰ ਮਿਲਿਆ ਹੈ। ਤੁਸੀਂ ਇਸ ਰਿਜ਼ਲਟ ਨੂੰ ਕਿੱਦਾਂ ਦੇਖਣਾ, ਇਹਦੇ ਵਿੱਚ ਥੋੜ੍ਹੀ ਭਗਤੀ ਭਾਵਨਾ ਵੀ ਹੈ, ਇਕੱਲੀ ਇਹ ਢਾਲਾ ਨਹੀਂ ਹੈਗਾ, ਇਹਦੇ ਵਿੱਚ ਪਾਠ ਵੀ ਥੋੜ੍ਹਾ ਬਹੁਤਾ ਤੁਹਾਨੂੰ ਕਰਨਾ ਪੈਣਾ ਆ, ਨਾਲ ਪਾਠ ਚੱਲਣਾ ਆ, ਨਾਲ ਇਹਦੇ ਤੁਸੀਂ ਢਾਲਾ ਕਰਨਾ, ਦੋ ਚੀਜ਼ਾਂ ਕਰਨੀਆਂ ਜਿੰਨਾ ਤੁਸੀਂ ਆਪਣੇ ਘਰ ਦੇ ਵਿੱਚੋਂ ਜਿੰਨਾ ਵੀ ਹੈਗਾ ਕੂੜਾ ਕਹਿ ਲਓ, ਜਿੰਨਾ ਵੀ ਗੰਦ ਮੰਦ ਤੁਹਾਡੇ ਘਰ ਦੇ ਵਿੱਚ ਬੈਠਾ ਆ, ਸਾਰਿਆਂ ਦਾ ਤੁਸੀਂ ਸਫਾਇਆ ਆਪ ਕਰ ਸਕਦੇ ਹੋ। ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਪੰਡਤ ਕੋਲ ਜਾਣ ਦੀ ਲੋੜ ਨਹੀਂ, ਕਿਤੇ ਹਵਨ ਯੱਗ ਕਰਾਉਣ ਦੀ ਲੋੜ ਨਹੀਂ, ਕਿਤੇ ਪਾਠ ਪੂਜਾ ਕਰਾਉਣ ਦੀ ਲੋੜ ਨਹੀਂ। ਸਿਰਫ ਭਗਤੀ ਭਾਵ ਦੇ ਨਾਲ ਤੁਸੀਂ ਇੱਕ ਦਿਨ ਦੇ ਵਿੱਚ ਇਹਦਾ ਰਿਜ਼ਲਟ ਖੁਦ ਆਪ ਆਪਣੀ ਅੱਖੀਂ ਦੇਖ ਸਕਦੇ ਹੋ। ਦੋਸਤੋ, ਇਹਨੂੰ ਹੁਣ ਤੁਸੀਂ ਢਾਲੇ ਨੂੰ ਕਿੱਦਾਂ ਵੀ ਕਰਨਾ ਆ, ਜਿੱਦਾਂ ਜਿੱਦਾਂ ਤੁਹਾਨੂੰ ਦੱਸਾਂਗੇ ਜਿੱਦਾਂ ਕਰਨਾ ਆ, ਉਹਨੂੰ ਚੰਗੀ ਤਰ੍ਹਾਂ ਸਮਝ ਲਿਓ। ਫਿਰ ਵੀ ਇਹਨੂੰ ਬਾਰ-ਬਾਰ ਮੈਨੂੰ ਤੁਸੀਂ ਹੁਣ ਪੁੱਛਿਓ ਨਾ, ਕਿਉਂ ਕਰਕੇ ਇਹ ਚੀਜ਼ ਮੈਂ ਇੱਕੋ ਵਾਰੀ ਦੱਸ ਕੇ ਜਾਣੀ ਆ ਤੁਹਾਨੂੰ ਔਰ ਸਾਫ਼ ਸ਼ਬਦਾਂ 'ਚ ਹੀ ਦੱਸ ਕੇ ਜਾਊਂਗਾ, ਠੀਕ ਹੈ। ਹੁਣ ਤੁਹਾਨੂੰ ਘਰ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਕਿ ਕੋਈ ਵੀ ਇਲਮ ਕੀਤਾ ਹੋਵੇ, ਕਾਲੀ ਬੁਰੀ ਸ਼ਕਤੀ ਹੋਵੇ ਕੋਈ ਵੀ, ਹੁਣ ਘਰ ਦੇ ਵਿੱਚ ਕੋਈ ਜਿਹੜਾ ਜੀਅ ਆ ਜਿਹੜਾ ਰਹਿੰਦਾ ਆ, ਜਦੋਂ ਇਸ ਚੀਜ਼ ਦਾ ਪ੍ਰਭਾਵ ਘਰ 'ਤੇ ਪਿਆ ਹੁੰਦਾ, ਇਕੱਲੇ ਇਕੱਲੇ ਜੀਅ ਦੇ ਉੱਤੇ ਪ੍ਰਭਾਵ ਪੈਂਦਾ ਆ। ਜਿੰਨੀ ਵੀ ਕੋਈ ਨੈਗੇਟਿਵ ਐਨਰਜੀ, ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਹੁੰਦੀਆਂ, ਉਹ ਘਰ ਦੇ ਜੀਆਂ 'ਤੇ ਵੀ ਪ੍ਰਭਾਵ ਪਾਉਣਾ ਸ਼ੁਰੂ ਕਰ ਦਿੰਦੀਆਂ। ਘਰ ਦੇ ਵਿੱਚ ਕੋਈ ਨਾ ਕੋਈ ਐਸਾ ਜੀਅ ਹੁੰਦਾ ਜਿਹਦੇ 'ਤੇ ਜ਼ਿਆਦਾ ਪ੍ਰਭਾਵ ਪੈਂਦਾ ਆ। ਸੋ ਉਸ ਬੰਦੇ ਦੇ ਕਾਰਨਾਂ ਕਰਕੇ ਉਹਨਾਂ ਦੇ ਜਿਹੜੇ ਲੱਛਣ ਹੁੰਦੇ ਆ, ਜਾਂ ਚਿੜਚਿੜਾਪਨ ਰਹਿੰਦਾ ਆ, ਕੋਈ ਉਹਦਾ ਕੰਮ ਨਹੀਂ ਬਣਦਾ, ਕੋਈ ਜਾਂਦਾ ਜਿੱਥੇ ਕੋਈ ਵਾਰ-ਵਾਰ ਐਕਸੀਡੈਂਟ ਹੋਣੇ, ਵਾਰ-ਵਾਰ ਵਾਹਨ ਖਰਾਬ ਹੋਣਾ, ਵਾਰ-ਵਾਰ ਇਲੈਕਟ੍ਰੋਨਿਕ ਚੀਜ਼ ਖਰਾਬ ਹੋਣੀ, ਇਹਨਾਂ ਚੀਜ਼ਾਂ ਦੇ ਸੰਕੇਤ ਇਹ ਦਰਸਾਉਂਦੇ ਆ ਘਰ ਦੇ ਵਿੱਚ ਤੁਹਾਡੇ ਬਹੁਤ ਹੀ ਜ਼ਿਆਦਾ ਨੈਗੇਟਿਵ ਐਨਰਜੀ ਆ। ਸੋ ਇਸ ਕਰਕੇ ਅਸੀਂ ਵਾਰ-ਵਾਰ ਕਈ ਵੀਡੀਓ ਦੇ ਵਿੱਚ ਇਹ ਗੱਲ ਦੱਸਦੇ ਹੁੰਦੇ ਆ ਕਿ ਉਹਨਾਂ ਦੇ ਕਾਰਨ ਕੀ ਕੀ ਆ, ਕਿ ਇਹ ਜਿਹੜੇ ਕਾਰਨ ਹੈ ਮੁੱਖ ਕਾਰਨ ਹੁੰਦੇ ਆ। ਇਹਨਾਂ ਮੁੱਖ ਕਾਰਨਾਂ ਕਰਕੇ ਹੀ ਸਾਰਾ ਜਿਹੜਾ ਆ ਘਰ ਦੇ ਵਿੱਚ ਮਾਇਆ ਜਾਲ ਪੈਂਦਾ ਆ। ਇਹਨੂੰ ਆਪਾਂ ਮਾਇਆ ਜਾਲ ਨੂੰ ਹੀ ਸਾਫ਼ ਕਰਨਾ ਹੈ। ਬਹੁਤ ਲੋਕ ਕਈਆਂ ਦੇ ਦੁਸ਼ਮਣ ਹੁੰਦੇ ਆ ਜਿਹੜੇ ਆਸ-ਪਾਸ ਗੁਆਂਢੀਆਂ ਦੇ ਵਿੱਚ ਹੋਣ ਜਾਂ ਇੱਧਰ ਉੱਧਰ ਕੋਈ ਆਪਣੇ ਦੁਸ਼ਮਣ ਹੋਣ, ਜਿਹੜੇ ਘਰ ਦੇ ਵਿੱਚ ਹੀ ਕਾਰਾ ਕਰਕੇ ਚਲੇ ਜਾਂਦੇ ਆ। ਸੋ ਇਹਨਾਂ ਨੂੰ ਆਪਾਂ ਸਫਾਇਆ ਕਰਨਾ ਆ ਇਹਦਾ, ਇਹਨੂੰ ਅਸੀਂ ਰੱਖਣਾ ਨਹੀਂ। ਇਹਦਾ ਸਫਾਇਆ ਬਹੁਤ ਸ਼ਰਧਾ ਦੇ ਨਾਲ ਕੀਤਾ ਜਾਣਾ ਆ। ਸ਼ਰਧਾ ਕਿੱਦਾਂ ਹੈ ਕਿ ਸ਼ਰਧਾ ਤੁਸੀਂ ਆਪਣੀ ਭਗਤੀ ਦੇ ਨਾਲ ਕਰਨੀ ਆ, ਠੀਕ ਹੈ। ਜਿੱਦਾਂ ਅਸੀਂ ਦੱਸਾਂਗੇ ਤੁਹਾਨੂੰ ਵੀਡੀਓ 'ਚ ਵੀ ਕਿਹੜੀ ਭਗਤੀ ਤੁਸੀਂ ਕਿਸ ਤਰੀਕੇ ਨਾਲ ਭਗਤੀ, ਆਪਣੀ ਭਗਤੀ ਨੂੰ ਵੀ ਜਗਾਉਣਾ ਆ। ਪਾਠ ਪੂਜਾ ਤਾਂ ਹਰ ਘਰ ਦੇ ਵਿੱਚ ਚੱਲਦਾ ਹੀ ਚੱਲਦਾ ਆ। ਤੁਸੀਂ ਪਾਠ ਪੂਜਾ ਦੇ ਨਾਲ ਨਾਲ ਇਸ ਚੀਜ਼ ਨੂੰ ਕਰਕੇ ਦੇਖਣਾ ਆ। ਇਹ ਸਿਰਫ ਇੱਕ ਦਿਨ ਦੇ ਵਿੱਚ ਪ੍ਰਯੋਗ ਤੁਸੀਂ ਕਰਨਾ ਹੈ, ਫਿਰ ਦੇਖਿਓ ਇਹਦਾ ਰਿਜ਼ਲਟ ਤੁਹਾਨੂੰ ਆਪਣੇ ਮੂੰਹੋਂ ਤੁਸੀਂ ਦੱਸੋਗੇ ਕਿ ਵਾਕਈ ਕੋਈ ਬਾਕਮਾਲ ਸਾਨੂੰ ਪ੍ਰਯੋਗ ਦੱਸਿਆ ਸੀ ਜਿਹੜਾ ਕਿ ਸਾਨੂੰ ਇੱਕ ਦਿਨ ਦੇ ਵਿੱਚ ਇਹਦਾ ਰਿਜ਼ਲਟ ਮਿਲਿਆ। ਤੁਸੀਂ ਕਰਨਾ ਕੀ ਹੈ, ਆਪਣੇ ਕਿਸੇ ਮੰਗਲਵਾਰ ਵਾਲੇ ਦਿਨ ਇਹ ਕੰਮ ਕਿਸੇ ਮੰਗਲਵਾਰ ਵਾਲੇ ਦਿਨ ਹੋਣਾ ਆ। ਮੰਗਲਵਾਰ ਵਾਲੇ ਦਿਨ ਤੁਸੀਂ ਕੀ ਕਰਨਾ, ਆਪਣੇ ਘਰ ਦੇ ਜਿੰਨੇ ਵੀ ਕਮਰੇ ਆ ਜਿੰਨੇ ਵੀ ਕਮਰੇ ਆ, ਰਸੋਈ ਤੋਂ ਲੈ ਕੇ ਬਾਥਰੂਮ ਤੱਕ ਤੋਂ ਤੁਸੀਂ ਸਿਰਫ ਬਾਥਰੂਮ ਹੀ ਛੱਡਣਾ, ਇਹ 'ਚ ਬਾਥਰੂਮ ਤੁਸੀਂ ਜਿਹੜਾ ਆ ਉਹ ਨਹੀਂ ਕਰ ਪਾਉਂਗੇ। ਬਾਥਰੂਮ ਨੂੰ ਤੁਸੀਂ ਚੰਗੀ ਤਰ੍ਹਾਂ ਪਾਣੀ ਨਾਲ ਹੀ ਧੋਣਾ ਆ। ਤੁਸੀਂ ਕੀ ਕਰਨਾ, ਸਾਰੇ ਘਰ ਦੇ ਵਿੱਚੋਂ ਜਿੰਨੇ ਵੀ ਕਮਰੇ ਆ, ਕਿਚਨ ਤੋਂ ਲੈ ਕੇ ਸਟੋਰ ਰੂਮ ਤੱਕ ਦੇ, ਤੁਸੀਂ ਆਪਣੇ ਸਾਰੇ ਕਮਰਿਆਂ ਦੇ ਵਿੱਚੋਂ ਚੰਗੀ ਤਰ੍ਹਾਂ ਝਾੜੂ ਲਾ ਕੇ ਮਿੱਟੀ ਇਕੱਠੀ ਕਰ ਲੈਣੀ ਹੈ, ਠੀਕ ਹੈ। ਉਸ ਮਿੱਟੀ ਨੂੰ ਤੁਸੀਂ ਇਕੱਠੀ ਕਰਕੇ ਇੱਕ ਦੀਵਾ ਬਣਾਉਣਾ, ਦੀਵਾ ਉਹਦੇ ਵਿੱਚ ਤੁਸੀਂ ਦੀਵੇ 'ਚੋਂ ਮਿੱਟੀ ਪਾ ਦੇਣੀ ਹੈ। ਥੋੜ੍ਹੇ ਜਿਹੇ ਦੀਵੇ ਦੇ ਥੱਲੇ ਚੌਲ ਰੱਖਣੇ ਪਹਿਲਾਂ, ਚਿੱਟੇ ਚੌਲ, ਠੀਕ ਹੈ। ਚੌਲ ਰੱਖ ਕੇ ਉਹਦੇ ਉੱਤੇ ਦੀਵਾ ਰੱਖ ਦੇਣਾ, ਦੀਵੇ ਦੇ ਵਿੱਚ ਮਿੱਟੀ ਪਾ ਦੇਣੀ ਹੈ, ਉਹਦੇ ਵਿੱਚ ਤੁਸੀਂ ਤੇਲ ਪਾ ਦੇਣਾ, ਠੀਕ ਹੈ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਚਮੇਲੀ ਦਾ ਲੈ ਲਓ, ਕੋਈ ਲੈ ਲਓ, ਠੀਕ ਹੈ। ਤੁਸੀਂ ਕੀ ਕਰਨਾ, ਜਿਹੜੀ ਬੱਤੀ ਉਹਦੀ ਖੜ੍ਹੀ ਰੱਖਣੀ ਆ, ਖੜ੍ਹੀ ਬੱਤੀ ਵਾਲਾ ਤੁਸੀਂ ਦੀਵਾ ਜਲਾ ਲੈਣਾ, ਉਹ ਮਿੱਟੀ ਵਿੱਚ ਪਾ ਕੇ ਸਾਰੀ, ਠੀਕ ਹੈ। ਤੁਸੀਂ ਘਰ ਬੈਠ ਕੇ ਕੀ ਕਰਨਾ, ਇੱਕ ਪਾਠ ਆਉਂਦਾ ਹਨੂੰਮਾਨ ਚਾਲੀਸੇ ਦੇ ਵਿੱਚ ਆਉਂਦਾ ਬਜਰੰਗ ਬਾਣ ਦਾ ਪਾਠ, ਜਿਹੜਾ ਬਹੁਤ ਬਹੁਤ ਪਾਵਰਫੁਲ ਪਾਠ ਹੈ। ਉਹ ਬਜਰੰਗ ਬਾਣ ਦਾ ਪਾਠ ਤੁਸੀਂ 11 ਵਾਰ ਪੜ੍ਹਨਾ ਆ। ਹਨੂੰਮਾਨ ਚਾਲੀਸਾ ਪੰਜਾਬੀ 'ਚ ਵੀ ਮਿਲ ਜਾਂਦਾ, ਹਿੰਦੀ 'ਚ ਵੀ ਮਿਲ ਜਾਂਦਾ। ਤੁਸੀਂ ਇੱਕ ਹਨੂੰਮਾਨ ਚਾਲੀਸਾ ਘਰ ਲੈ ਆਉਣਾ, 11 ਵਾਰ ਤੁਸੀਂ ਪਾਠ ਇਹਦਾ ਕਰਨਾ ਹੈ ਦੀਵੇ ਦੇ ਕੋਲ। 11 ਵਾਰ ਪਾਠ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਉਹ ਦੀਵਾ ਜਦੋਂ ਤੁਹਾਡਾ ਦੀਵਾ ਠੰਡਾ ਹੋ ਜਾਣਾ, ਉਸ ਤੋਂ ਬਾਅਦ ਉਸ ਦੀਵੇ ਦੇ ਵਿੱਚੋਂ ਬੱਤੀ ਜੋ ਵੀ ਹੈਗੀ ਆ ਸਾਰਾ ਮਿੱਟੀ ਮੁੱਟੀ ਕੱਢ ਕੇ, ਮਿੱਟੀ ਕੱਢ ਕੇ ਇੱਕ ਕਾਗਜ਼ 'ਚ ਪਾ ਲੈਣੀ ਆ। ਫਿਰ ਉਸ ਤੋਂ ਬਾਅਦ ਤੁਸੀਂ ਕਾਗਜ਼ ਦੇ ਵਿੱਚ ਪਾ ਕੇ ਕਿਸੇ ਹਨੂੰਮਾਨ ਮੰਦਿਰ ਦੇ ਵਿੱਚ ਚਲੇ ਜਾਣਾ, ਜਿੱਥੇ ਹਨੂੰਮਾਨ ਜੀ ਦਾ ਮੰਦਿਰ ਹੋਵੇ, ਠੀਕ ਹੈ। ਹਨੂੰਮਾਨ ਦੇ ਮੰਦਿਰ ਦੇ ਵਿੱਚ ਜਦੋਂ ਤੁਸੀਂ ਐਂਟਰ ਕਰਨਾ ਹੈ, ਜਿੱਥੇ ਇਕੱਲਾ ਹਨੂੰਮਾਨ ਜੀ ਦਾ ਮੰਦਿਰ ਹੋਵੇ, ਉੱਥੇ ਐਂਟਰ ਕਰਦੇ ਸਮੇਂ ਜਿਹੜਾ ਦਰਵਾਜ਼ਾ ਗੇਟ ਹੋਏਗਾ, ਉਸ ਗੇਟ ਦੇ ਵਿੱਚ ਤੁਸੀਂ ਉਹ ਜਿਹੜੀ ਮਿੱਟੀ ਹੈ ਪਾ ਦੇਣੀ ਆ ਅਤੇ ਹਨੂੰਮਾਨ ਜੀ ਦੇ ਨਾਲ ਲਈ ਥੋੜ੍ਹਾ ਜਿਹਾ ਪ੍ਰਸ਼ਾਦ ਲੈ ਜਾਣਾ ਕੋਈ ਵੀ। ਉੱਥੇ ਜਾ ਕੇ ਹਨੂੰਮਾਨ ਜੀ ਨੂੰ ਪ੍ਰਾਰਥਨਾ ਕਰਨੀ ਕਿ ਹੇ ਹਨੂੰਮਾਨ ਜੀ, ਜੋ ਵੀ ਮੈਂ ਆਪਣੇ ਘਰ ਦੀ ਜਿੰਨੀ ਵੀ ਜਿਹੜੀ ਮਿੱਟੀ ਲੈ ਕੇ ਆਇਆ, ਜਿਹੜੀ ਸਮੱਸਿਆ ਲੈ ਕੇ ਆਇਆ, ਇਹਨੂੰ ਆਪਣੇ ਕੋਲ ਹੀ ਲੈ ਕੇ ਇਹਨੂੰ ਉੱਥੇ ਤਾਲਾ ਲਾ ਲਓ, ਜਿੰਨੀਆਂ ਵੀ ਬੁਰੀਆਂ ਚੀਜ਼ਾਂ ਇਹਨਾਂ ਨੂੰ ਆਪਣੇ ਕੋਲ ਰੱਖ ਲਓ, ਸਾਡੇ ਘਰ 'ਚੋਂ ਸਫਾਇਆ ਕਰ ਦਿਓ। ਬਸ ਇੰਨੀ ਗੱਲ ਕਹਿਣੀ ਹੈ, ਤੁਸੀਂ ਇੰਨਾ ਕੰਮ ਕਰ ਦਿਓ, ਦੇਖਿਓ ਇਹਦਾ ਰਿਜ਼ਲਟ ਤੁਹਾਨੂੰ ਕਿੰਨਾ ਜ਼ਬਰਦਸਤ ਮਿਲਦਾ। ਤਾਂ ਇਹੀ ਦੋਸਤੋ ਵੀਡੀਓ ਸੀ, ਜੇ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।